ਮੇਰਾ ਨਾਂ ਚਰਨਜੀਤ ਹੈ।
ਅੱਜ ਜਿਹੜਾ ਤੁਹਾਡੇ ਪਤੀ ਦੇ ਨਾਲ ਕੋਈ ਘਟਨਾ ਵਾਪਰੀ ਹੈ, ਕੀ ਹੋਇਆ?
ਪਤਾ ਨਹੀਂ, ਘਰੋਂ ਬੜੇ ਸੋਹਣੇ ਨੱਕੇ ਨੁੱਕੇ ਲਾਉਣ ਗਏ ਨੇ। ਦੋ ਕੁ ਘੰਟੇ ਹੋ ਗਏ ਨੇ ਗਿਆ ਨੂੰ। ਮੈਂ ਫੋਨ ਕੀਤਾ, ਮੈਂ ਕਿਹਾ ਘਰ ਆਓ, ਦਵਾਈ ਲਿਆਇਓ ਮੇਰੀ ਆਉਂਦਿਆਂ ਨੂੰ ਤੇ ਨਾਲੇ ਤੂੜੀ ਤਾੜੀ ਲਿਆਉਣੇ, ਡੰਗਰ ਰੱਖੇ ਨੇ। ਕਹਿੰਦੇ ਮੈਂ ਆ ਗਿਆ ਬਸ।
ਕੀ ਲੱਗਦਾ, ਕੋਈ ਰੰਜਿਸ਼ ਪੁਰਾਣੀ ਜਾਂ?
ਕੋਈ ਸਾਡੀ ਕਿਸੇ ਨਾਲ ਵੈਰ ਨਹੀਂ, ਕੋਈ ਦੁਸ਼ਮਣ ਨਹੀਂ, ਕਦੀ ਕਿਸੇ ਨਾਲ ਕੋਈ ਚੰਗੀ ਮਾੜੀ ਨਹੀਂ, ਆਪਣੇ ਰਾਹ ਜਾਣਾ, ਆਪਣੀ ਬੰਬੀ ਤੇ ਸਾਰਾ ਦਿਨ ਬਹਿ ਰਹਿਣਾ।
ਹਾਂ, ਇਹ ਅੱਜ ਕਿੰਨੇ ਕੁ ਵਜੇ ਦੀ ਘਟਨਾ?
ਸਾਨੂੰ ਪਤਾ ਲੱਗਾ 4:30, 4:45।
ਅੱਛਾ ਜੀ।
ਹਾਂਜੀ, ਜਦੋਂ ਮੈਂ ਫੋਨ ਕੀਤਾ, ਕਹਿੰਦੇ ਮੈਂ ਆਉਣ ਲੱਗਾ। ਬਾਅਦ ਚ ਉਸੇ ਵੇਲੇ ਕਿਸੇ ਨੇ ਫੋਨ ਕਰ ਦਿੱਤਾ ਇਹਨਾਂ ਦੇ ਫੋਨ ਤੋਂ।
ਜੀ ਜੀ।
ਹਾਂਜੀ, ਗੁੱਡੀ ਨੇ ਚੁੱਕਿਆ, ਇਹ ਰੋਣ ਲੱਗ ਪਈ। ਮੈਂ ਕਿਹਾ ਕੀ? ਆਂਦੀ, ਮੰਮੀ, ਸਾਡੇ ਡੈਡੀ ਨੂੰ ਕੋਈ ਗੋਲੀ ਮਾਰ ਗਿਆ, ਕਿਸੇ ਨੇ ਫੋਨ ਕੀਤਾ ਭਵਨ ਦੇ ਸਾਹਮਣੇ। ਅਸੀਂ ਬੜੀ, ਅਸੀਂ ਕਿ ਅਸੀਂ ਤੇ ਨਾ ਗਰੀਬ ਬੰਦੇ ਨੇ, ਡੇਢ ਕਿੱਲੇ ਤੇ ਮੈਂ ਟਾਈਮ ਪਾਸ ਕਰਨੀ ਆਪਣੇ ਨਿਆਣੇ ਵਾਲੇ।
ਬੜੀ ਮਾੜੀ ਘਟਨਾ ਵਾਪਰੀ
ਛੋਟੇ ਛੋਟੇ ਬੱਚੇ।
ਕੋਈ ਵਜ੍ਹਾ ਰੰਜਿਸ਼ ਕੋਈ ਪੁਰਾਣੀ ਹੋਵੇ?
ਪਿੰਡ ਤੇ ਤੁਹਾਡੀ ਕਿਸੇ ਨਾਲ ਕੋਈ ਵੈਰ ਨਹੀਂ, ਪਤਾ ਨਹੀਂ ਕੀ ਕਿਸੇ ਨਾਲ ਦੁਸ਼ਮਣੀ ਨਹੀਂ। ਹਾਏ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਫੋਟੋਆਂ ਕੈਮਰੇ ਤੋਂ ਕਢਾ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਕੀ ਹੈ। ਮੈਂ ਫੇਰ ਸੌਖੀ ਆ ਜੇ ਮੈਨੂੰ ਇਨਸਾਫ ਮਿਲੇਗਾ ਤਾਂ ਫੇਰ। ਜਦੋਂ ਮੈਂ ਜੇ ਕਿਸੇ ਨੇ ਮਾਰਨਾ ਸੀ ਨਾ ਤੇ ਕੋਈ ਵੈਰ ਦੱਸ ਕੇ ਜਾਂਦਾ ਵੀ ਤੂੰ ਆਹ ਗਲਤੀ ਕੀਤੀ ਤੇ ਅਸੀਂ ਤਾਂ ਮਾਰਿਆ। ਦੱਸ ਦੇ।
ਕਿੰਨੀ ਕੁ ਉਮਰ ਸੀ ਭਾਜੀ ਦੀ?
ਫੋਨ ਤੇ ਹੀ ਦੱਸ ਛੱਡਦੇ।
ਕਿੰਨੀ ਕੁ ਉਮਰ ਸੀ ਭਾਜੀ ਦੀ?
55 ਸਾਲ ਹੈਗੀ ਹੈ।
ਤੇ ਕਿੰਨੇ ਬੱਚੇ ਜਿਹੜੇ ਵਿਆਹੇ ਗਏ, ਕੁਆਰੇ ਨੇ ਜਿਹੜੇ
ਨਾ, ਗੁੱਡੀ ਕਾਕਾ ਨੇ, ਦੋਵੇਂ ਵਿਆਹੁਣ ਵਾਲੇ ਨੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਭਾਜੀ ਕਸ਼ਮੀਰ ਕੌਰ ਆ।
ਆ ਜਿਹੜੀ ਘਟਨਾ ਵਾਪਰੀ ਹੈ ਸ਼ਹਿਜ਼ਾਦੇ ਦੇ ਵਿੱਚ, ਜਿਸ ਦੀ ਮੌਤ ਹੋਈ ਆ, ਤੁਹਾਡਾ ਕੀ ਲੱਗਦਾ?
ਹਾਂਜੀ। ਉਹ ਮੇਰਾ ਛੋਟਾ ਭਰਾ ਸੀ।
ਕੀ ਨਾਮ ਉਹਦਾ?
ਉਹਦਾ ਨਾਂ ਸਿੰਦਰ ਸਿੰਘ ਸੀ।
ਕੀ ਗੱਲ ਹੋਈ ਅੱਜ?
ਗੱਲ ਭਾਜੀ ਕੁਛ ਨਹੀਂ ਹੋਈ, ਘਰੋਂ ਆਪਣੀ ਮੋਟਰ ਤੇ ਚੱਕਰ ਮਾਰਨ ਗਿਆ ਏ। ਅੱਗੇ ਵੀ ਜਾਂਦਾ ਸੀ ਦੋ ਦੋ ਚਾਰ ਚਾਰ ਚੱਕਰ, ਅੱਜ ਵੀ ਗਿਆ, ਝੋਨਾ ਵਾਹਵਾ ਲਾਇਆ ਆਪਣਾ ਪੈਲੀ 'ਚ।
ਹਾਂਜੀ।
ਉਧਰੋਂ ਆਉਣ ਡਿਆ ਸੀ, ਮਗਰੋਂ ਉਹਨੂੰ ਦੋ ਦੁਸ਼ਮਣ ਟੱਕਰੇ ਨੇ, ਉਹਨਾਂ ਆਵਾਜ਼ ਮਾਰੀ ਏ, ਆਂਦੇ ਸਿੰਦਰ ਸਿੰਘ ਖਲੋ ਜਾ। ਉਹਨੇ ਪਰਤ ਕੇ ਵੇਖਿਆ ਨਾ, ਦੋ ਗੋਲੀਆਂ ਮਾਰ ਕੇ ਮੇਰਾ ਵੀਰ ਝਟਕਾ ਦਿੱਤਾ।
ਪਰਿਵਾਰ ਨੂੰ ਕੋਈ ਸ਼ੱਕ ਹੈ ਕਿਸੇ ਤੇ ਜਾਂ
ਨਹੀਂ ਜੀ, ਹੁਣ ਸ਼ੱਕ ਦਾ ਪਤਾ ਤੇ ਬਾਅਦ ਚ ਹੀ ਲੱਗੇਗਾ ਕੋਈ, ਅਜੇ ਤੇ ਕੋਈ ਨਹੀਂ।
ਕਿੰਨੇ ਬੱਚੇ ਆ?
ਔਰ ਇੱਕ ਗੁੱਡੀ ਤੇ ਇੱਕ ਕਾਕਾ ਏ।
ਵਿਆਹੇ ਕਿ
ਨਹੀਂ ਜੀ, ਅਜੇ ਵਿਆਹੁਣ ਵਾਲੇ ਛੋਟੇ ਬੱਚੇ ਨੇ ਅਜੇ।
ਕੀ ਚਾਹੁੰਦੇ ਹੋ ਤੁਸੀਂ, ਇਨਸਾਫ?
ਸਾਨੂੰ ਆਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੇ ਉਹਦੇ ਦੁਸ਼ਮਣ ਨੇ ਉਹਨਾਂ ਦੇ ਨਾਲ ਵੀ ਏਦਾਂ ਹੀ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਮਰਨੇ ਚਾਹੀਦੇ ਨੇ ਇਸੇ ਤਰ੍ਹਾਂ ਜਿਸ ਤਰ੍ਹਾਂ ਸਾਡੇ ਭਰਾ ਨੂੰ ਮਾਰਿਆ। ਸਾਡੇ ਭਰਾ ਦੀ ਕੋਈ ਦੁਸ਼ਮਣੀ ਨਹੀਂ, ਪਿੰਡ ਦੇ ਵਿੱਚ ਬਹੁਤ ਸੋਹਣੀ ਗੱਲਬਾਤ ਸੀ ਉਹਦੀ ਸਾਰੇ ਚ ਹੀ। ਕੋਈ ਨਹੀਂ।
ਪੁਰਾਣੀ ਰੰਜਿਸ਼ ਹੋਏ ਕਿਸੇ ਨਾਲ ਕੋਈ, ਤੁਹਾਨੂੰ ਸ਼ੱਕ ਹੋਵੇ?
ਸ਼ੱਕ ਤੇ ਹੁਣ ਨਹੀਂ ਜੇ ਹੈਗਾ ਕੋਈ ਵੀ ਕਿਸੇ ਤੇ।
ਹੁਣ ਅੱਜ ਕੱਲ ਕੋਈ ਪਤਾ ਵੀ ਨਹੀਂ ਲੱਗਦਾ, ਮਾੜੀ ਮੋਟੀ ਕਿਸੇ ਨਾਲ ਬਾਹਰ ਹੋਈ ਹੋਏ ਤੇ ਅੱਬਲ ਤੇ ਕੋਈ ਸ਼ੱਕ ਨਹੀਂ।
ਤੇ ਮੌਕੇ ਤੇ ਡੈਥ ਹੋ ਗਈ?
ਹਾਂਜੀ, ਉੱਥੇ ਹੀ ਮੋਟਰਸਾਈਕਲ ਤੋਂ ਥੱਲੇ ਆਣ ਪਿਆ, ਉੱਥੇ ਹੀ ਮੁੱਕ ਗਿਆ, ਕਿਤੇ ਖੂਨੋਂ ਖੂਨ ਹੋ ਗਿਆ। ਸਾਨੂੰ ਫੋਨ ਚਲੇ ਗਏ ਨੇ, ਅਸੀਂ ਸਾਰੀਆਂ ਭੈਣਾਂ ਆ ਗਈਆਂ ਵਾ। ਅਸੀਂ ਤਾਂ ਕਿਹਾ ਚੱਲ ਜੇ ਹੋਏਗਾ ਐਂਬੂਲੈਂਸ ਚ ਪਾ ਕੇ ਲੈ ਗਏ ਨੇ ਫਿਰ ਡੇਰੇ। ਹਾਂਜੀ।
ਇਨਫੋਰਮੇਸ਼ਨ ਮਿਲੀ ਸੀਗੀ ਕਰੀਬ 5 ਵਜੇ ਨਾਲ ਵੀ ਜਿਹੜੇ ਸੁਰਿੰਦਰ ਸਿੰਘ ਹੈਗੇ ਨੇ, ਉਹ ਆਪਣੀ ਮੋਟਰ ਤੋਂ ਆ ਰਹੇ ਸੀ ਆਪਣੇ ਪਿੰਡ ਵੱਲ ਤੇ ਉਹਨਾਂ ਦੇ ਕੋਈ ਦੋ ਜਣੇ ਆਏ ਨੇ ਤੇ ਅਣਪਛਾਤੇ ਵਿਅਕਤੀ ਨੂੰ ਫਾਇਰਿੰਗ ਕਰਕੇ ਉਹ ਚਲੇ ਗਏ ਨੇ ਜੀ।
ਸਰ, ਕੀ ਕਾਰਨ ਲੱਗਦਾ?
ਹਾਂਜੀ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਜੀ, ਆਫਟਰ ਇਨਵੈਸਟੀਗੇਸ਼ਨ ਨਾਲ ਸਭ ਕਲੀਅਰ ਕਰਕੇ ਦੱਸ ਦਾਂਗੇ ਤੁਹਾਨੂੰ।
ਪਰਿਵਾਰ ਵਾਲਿਆਂ ਨੇ ਕੁਝ ਦੱਸਿਆ, ਮਤਲਬ ਕੋਈ ਗੱਲਬਾਤ ਜਾਂ?
ਆ ਨਹੀਂ, ਅਜੇ ਪਰਿਵਾਰ ਥੋੜਾ ਜਿਹਾ ਸਦਮੇ ਦੇ ਵਿੱਚ ਹੈਗਾ ਆ, ਜੋ ਵੀ ਬਿਆਨ ਲਿਖਾਂਗੇ ਉਹ ਕਾਰਵਾਈ ਦੱਸਾਂਗੇ। ਪਰਿਵਾਰ ਵਾਲਿਆਂ ਨੇ ਦੱਸੀ ਨਹੀਂ ਕੋਈ ਗੱਲ ਇਹੋ ਜੀ, ਜਦੋਂ ਦੱਸਦਾ ਤੁਹਾਨੂੰ ਬਿਆਨ ਲਿਖਾਵਾਂਗੇ, ਉਸ ਵਾਲਾ ਕਾਰਵਾਈ ਆਪਾਂ ਕਰਕੇ ਤਫਤੀਸ਼ ਅਮਲ ਚ ਲਿਆਵਾਂਗੇ। ਇਹ ਦਿਵਿਆ ਜੋਤੀ ਹੈਗਾ ਜਾਂ ਕੋਈ ਸੰਸਥਾ, ਉਹਦੇ ਲਾਗੇ ਹੋਈ ਹੈ ਜੀ।